ਕਮੇਟਰੀ ਪੁਲਿਸ ਅਮਰਸਰ ਵੱਲੋਂ ਇੱਕ ਆਰਗੇਨਾਈਜ਼ਡ ਫੇਕ ਕਾਲ ਸੈਂਟਰ ਬੰਦ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਤੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਤੇ ਵਿੱਚ ਆ ਕੇ ਦਰਜ ਕੀਤੀ ਗਈ ਇਹਦੇ ਚ ਜਿਹੜੇ 80 ਤੋਂ ਉੱਪਰ ਵੂਮਨ এমপ্লয়ੀਜ਼ ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਨਡ ਸੀ ਲੋਕਾਂ ਨੂੰ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ ਜਿੱਥੇ ਡੁਪਲੀਕੇਟ ਫੋਨ ਜੋ ਕਿ ओरिजिनल ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ Apple ਹੈ iPhone ਜਾਂ Samsung S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈ ਦਾ ਇਹ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਐ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਪਾ ਕੇ ਤੇ ਵਿਚਾਰੇ ਇਹਦੇ ਭੋਲੇ ਭੋਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ডিসਪਲੇ ਕੀਤਾ ਜਾਂਦਾ ਸੀ ਕੀ ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਿਆ ਪ੍ਰਤੀ ਦਿਨ ਦਾ ਸੀਗਾ ਜਿਹੜੇ ਬੰਦਾ ਵਿਚਾਰਾ ਖਰੀਦ ਰਿਆ ਸੀ ਕੋਲਾ ਪਲਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦ ਲਿਆ ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੀ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ 29 ਦੇ ਵਿੱਚ SIM ਵੀ ਐਕਟਿਵ ਸੀ ਕਿ 8 ਐਡੀਸ਼ਨਲ SIM ਕਾਰਡਸ ਮਿਲੇ ਆ 6 ਲੈਪਟਾਪਸ ਇਟ ਮਾਸਟਰਮਾਈਂਡ ਡਰਗ ਆਪਾਰ ਦਵਾ ਜਿਹੜਾ ਬਟਾਲਾ ਰੋਡ ਤੋਂ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਉਹ ਇਹਦੇ ਚ ਅਕਿਊਜ਼ਡ ਹੈ ਉਹ ਜੇ ਭੱਜਿਆ ਹੋਇਆ ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ ਜਲਦੀ ਫੜਿਆ ਜਾਏਗਾ ਸੇਮ ਵੇ ਕੌਤਮ ਠਾਕਰੂ ਵੀ ਬਟਾਰ ਰੋਡ ਦਾ ਉਹ ਵੀ ਇੱਕ ਅਕਿਊਜ਼ਡ ਹੈ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਪਰਵਿੰਦਰਪਾਲ ਜੀ ਮੈਡਮ ਪਰਵਿੰਦਰ ਏਡੀਸੀਪੀ ਹੈਡਕੁਆਟਰ ਸੁਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ ਇੰਸਪੈਕਟਰ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਔਰ ਇਹਨਾਂ ਟੀਮ ਨੂੰ ਦਿੱਲੀ ਬੁਮਾਰਕਬਾਦ ਦਿੱਤਾ ਕਿ ਬਹੁਤ ਵੱਡਾ ਰੈਕਟ ਬਸਟ ਕੀਤਾ ਗਿਆ ਔਰ ਕੋਲੇ-ਪਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵਜੇ ਕਪਿਸ਼ੇ ਪੁਲਿਸ ਅਮਰਸਰ ਵੱਲੋਂ ਇੱਕ ਆਰਗੇਨਾਈਜ਼ਡ ਫੇਕ ਕਾਲ ਸੈਂਟਰ ਬਸਟ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਵਨ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਤੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ ਇਹਦੇ ਵਿੱਚ ਜਿਹੜੇ 80 ਤੋਂ ਉੱਪਰ ਔਮਨ empioyes ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਨ ਸੀ ਲੋਕਾਂ ਨੂੰ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਵਿਲੋਰ ਕਰਦੇ ਸੀ ਕਸਟਮਰਸ ਨੂੰ ਤੇ ਅਟਰੈਕਟਿਵ ਆਫਰ ਦਿੱਤੀਆਂ ਜਾਂਦੇ ਜਿੱਤੇ ਡੁਪਲੀਕੇਟ ਫੋਨ ਜੋ ਕਿ ओरिजिनल ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ ਐਪਲ ਹੈ ਆਈਫੋਨ ਜਾਂ ਸੈਮਸੰਗ S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈਗਾ ਇੱਕ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਐ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਪਾ ਕੇ ਤੇ ਵਿਚਾਰੇ ਦੇ ਭੋਲੇ ਭੋਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ডিসਪਲੇ ਕੀਤਾ ਜਾਂਦਾ ਸੀ 20 ਤੋਂ 40 ਫੋਨ ਹਰ ਰੋਜ਼ੇ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਿਆ ਪ੍ਰਤੀ ਦਿਨ ਦਾ ਸੀਗਾ ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਆ ਸੀ ਕੋਲਾ ਪਲਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦ ਲਿਆ ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟੀਕੇਟਿਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੇ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਨਾਲ ਤੋਂ ਮਿਲੇ ਆ 29 ਦੇ ਵਿੱਚ SIM ਵੀ ਐਕਟਿਵ ਸੀਗੇ 8 ਐਡੀਸ਼ਨਲ SIM ਕਾਰਡਸ ਮਿਲੇ ਆ 6 ਲੈਪਟਾਪਸ ਇਟ ਮਾਸਟਰਮਾਈਂਡ ਰਾਗਵ ਭਾਰਦਵਾ ਜਿਹੜਾ ਬਟਾਲਾ ਰੋਡ ਦਾ ਉਹ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਉਹ ਇਹਦੇ ਚ ਅਕਿਊਜ਼ਡ ਆ ਉਹ ਜਿਹੇ ਭੱਜਿਆ ਹੋਇਆ ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ ਜਲਦੀ ਫੜਿਆ ਜਾਏਗਾ ਸੇਮ ਵੇ ਕੌਤਮ ਠਾਕਰੂ ਵੀ ਬਟਾਲਾ ਰੋਡ ਦਾ ਉਹ ਵੀ ਇੱਕ ਅਕਿਊਜ਼ਡ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਮੈਡਮ ਪ੍ਰਵਿੰਦਰ ਏਡੀਸੀਪੀ ਹੈਡਕ quarters ਸੁਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ ਇੰਸਪੈਕਟਰ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਔਰ ਇਹਨਾਂ ਟੀਮ ਨੂੰ ਦਿੱਲੀ ਬੁਮਾਰਦ ਬਾਦ ਦਿੱਤਾ ਕਿ ਬਹੁਤ ਵੱਡਾ ਰੈਕਟ ਬਸਟ ਕੀਤਾ ਗਿਆ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵਜੇ